ਸਾਵਧਾਨ, ਠੱਗ ਹੋ ਗਏ ਨੇ ਐਡਵਾਂਸ। ਵੀਆਈਪੀਸ ਤੇ ਆਈਪੀਐਸ ਦੀ ਬਣਾਈ ਫੇਕ ਆਈਡੀ, ਜਾਲੀ ਅਕਾਊਂਟ ਬਣਾ ਕੇ ਤਾੜ ਦੇ ਵਿੱਚ ਬੈਠੇ ਠੱਗ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ ਤੇ ਅੱਜਕੱਲ ਆਨਲਾਈਨ ਠੱਗੀ ਦੇ ਮਾਮਲੇ ਕਾਫੀ ਵੱਧ ਚੁੱਕੇ ਨੇ ਤੇ ਹੁਣ ਇਹਨਾਂ ਠੱਗਾਂ ਨੇ ਇੱਕ ਹੋਰ ਤਰੀਕਾ ਲੱਭ ਲਿਆ। ਦਰਅਸਲ ਹੁਣ ਵੀਆਈਪੀਸ ਤੇ ਆਈਪੀਐਸ ਅਫਸਰਾਂ ਦੀ ਫੇਕ ਆਈਡੀ ਬਣਾਈ ਜਾਂਦੀ ਹੈ ਤੇ ਫਿਰ ਉਸ ਆਈਡੀ ਤੋਂ ਭੋਲੇ ਭਾਲੇ ਲੋਕਾਂ ਨੂੰ ਫਸਾਇਆ ਜਾ ਰਿਹਾ ਹੈ। ਆਨਲਾਈਨ ਠੱਗੀ ਦੀਆਂ ਵਧਦੀਆਂ ਵਾਰਦਾਤਾਂ ਦੇ ਕਾਰਨ ਹੁਣ ਲੋਕ ਕਾਫੀ ਪਰੇਸ਼ਾਨ ਨੇ ਤੇ ਹੁਣ ਇਹਨਾਂ ਠੱਗਾਂ ਨੇ ਇੱਕ ਨਵਾਂ ਤਰੀਕਾ ਵੀ ਲੱਭ ਲਿਆ, ਜਿੱਥੇ ਆਈਪੀਐਸ ਅਫਸਰਾਂ ਦੇ ਜਾਲੀ ਫੇਸਬੁੱਕ ਅਕਾਊਂਟ ਬਣਾਏ ਜਾਂਦੇ ਨੇ ਤੇ ਫਿਰ ਉਹਨਾਂ ਅਕਾਊਂਟਾਂ ਦੇ ਜ਼ਰੀਏ ਠੱਗੀ ਮਾਰੀ ਜਾਂਦੀ ਹੈ। ਮੋਹਾਲੀ ਪੁਲਿਸ ਦੇ ਵੱਲੋਂ ਅਜਿਹੇ ਇੱਕ ਠੱਗ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਵੀਆਈਪੀਸ ਤੇ ਆਈਪੀਐਸ ਅਫਸਰਾਂ ਦੇ ਜਾਲੀ ਫੇਸਬੁੱਕ ਅਕਾਊਂਟ ਤਿਆਰ ਕਰਦਾ ਹੈ ਤੇ ਫਿਰ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਹੈ। ਤੇ ਇਸ ਬਾਬਤ ਦੱਸਿਆ ਗਿਆ ਕਿ ਰਾਜਸਥਾਨ ਨਿਵਾਸੀ ਦੇਸ਼ੀ ਮੁਹੰਮਦ, ਜਿਸ ਦੇ ਵੱਲੋਂ ਕਿ ਅਜਿਹੇ ਲੋਕਾਂ ਦੇ ਨਾਲ ਇੰਗਲਿਸ਼ ਬੋਲ ਕੇ ਪਹਿਲਾਂ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਹੈ। ਤਾਂ ਵੱਡੇ ਅਫਸਰਾਂ ਤੇ ਵੀਆਈਪੀਸ ਦਾ ਫੇਕ ਆਈਡੀ ਬਣਾ ਲਈ ਜਾਂਦੀ ਹੈ। ਫੇਸਬੁੱਕ ਤੇ ਫੇਕ ਅਕਾਊਂਟਸ ਦੇ ਜ਼ਰੀਏ ਲੋਕਾਂ ਤੋਂ ਉਹਨਾਂ ਦੇ ਪੈਸੇ ਜਿਹੜੇ ਨੇ ਉਹ ਹੜੱਪੇ ਜਾਂਦੇ ਨੇ। ਤਾਂ ਇੱਕ ਮਿੰਟ ਸਕਿੰਟ ਦੇ ਵਿੱਚ ਹੀ ਇਹ ਜਿਹੜੇ ਪੈਸੇ ਨੇ ਉਹਨਾਂ ਦੇ ਅਕਾਊਂਟਾਂ ਦੇ ਵਿੱਚੋਂ ਉਡਾ ਲਏ ਜਾਂਦੇ ਨੇ। ਤੇ ਹਾਲਾਂਕਿ ਅਜਿਹਾ ਇੱਕ ਠੱਗ ਹੁਣ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਪਰ ਤੁਹਾਡੇ ਚਾਰੇ ਪਾਸੇ ਅਜਿਹੇ ਬਹੁਤ ਸਾਰੇ ਠੱਗ ਅਜੇ ਵੀ ਮੌਜੂਦ ਨੇ। ਤਾਂ ਇਸ ਲਈ ਜੇਕਰ ਵੀ ਤੁਸੀਂ ਫੇਸਬੁੱਕ ਦੇ ਜ਼ਰੀਏ ਵੀ ਕਿਸੇ ਨਾਲ ਰਾਬਤਾ ਕਰਦੇ ਹੋ ਤਾਂ ਪਹਿਲਾਂ ਉਸ ਅਕਾਊਂਟ ਦੀ ਪੜਤਾਲ ਜ਼ਰੂਰ ਕਰ ਲਓ ਕਿ ਉਹ ਅਕਾਊਂਟ ਜਿਸ ਇਨਸਾਨ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ ਉਸ ਦਾ ਹੈ, ਕਿਤੇ ਕੋਈ ਫੇਕ ਅਕਾਊਂਟ ਤਾਂ ਨਹੀਂ ਹੈ। ਕਿਉਂਕਿ ਹੁਣ ਇਹਨਾਂ ਠੱਗਾਂ ਦੇ ਵੱਲੋਂ ਪਹਿਲੇ ਜਿੱਥੇ ਤੁਹਾਨੂੰ ਲਿੰਕ ਭੇਜੇ ਜਾਂਦੇ ਸਨ, WhatsApp ਤੇ ਮੈਸੇजेस ਕੀਤੇ ਜਾਂਦੇ ਸਨ, ਇਸ ਦੇ ਨਾਲ ਤੁਹਾਨੂੰ ਫੋਨ ਕਾਲਸ ਕੀਤੀਆਂ ਜਾਂਦੀਆਂ ਸਨ ਤੇ ਕੋਈ ਲਿੰਕ ਦੇ ਜ਼ਰੀਏ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸਾ ਜਿਹੜਾ ਉਡਾ ਲਿਆ ਜਾਂਦਾ ਸੀ। ਪਰ ਹੁਣ ਫੇਕ ਆਈਡੀਆ ਬਣਾ ਕੇ ਅੱਗੋਂ ਤੁਹਾਡੇ ਸਾਹਮਣੇ ਆਉਂਦੇ ਨੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਨੇ ਤੇ ਉਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਮੋਹਾਲੀ ਪੁਲਿਸ ਨੇ ਇੱਕ ਅਜਿਹਾ ਠੱਗ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਹੁਣ ਜਿਹੜੇ ਲੋਕ ਨੇ ਉਹ ਵੀ ਜ਼ਰੂਰ ਚੌਕੰਨੇ ਰਹਿਣ। ਜੇਕਰ ਤੁਸੀਂ ਕਿਸੇ ਵੀ ਆਨਲਾਈਨ ਪਲੇਟਫਾਰਮ ਤੇ ਕਿਸੇ ਨਾਲ ਗੱਲਬਾਤ ਕਰਦੇ ਹੋ ਤੇ ਇਹ ਵੀ ਜ਼ਰੂਰ ਵੇਖ ਲਓ ਕਿ ਕਿਤੇ ਤੁਸੀਂ ਵੀ ਤਾਂ ਕਿਸੇ ਠੱਗ ਦੇ ਚੱਕਰ ਦੇ ਵਿੱਚ ਤਾਂ ਨਹੀਂ ਫਸਣ ਵਾਲੇ ਹੋ।
ਉਹਨਾਂ ਨਾਲ ਤਾਲਮੇਲ ਕਰਦੇ ਆ ਫੇਸਬੁੱਕ ਰਾਹੀਂ ਤੇ ਉਹਨਾਂ ਤੋਂ ਪੈਸੇ ਦੀ ਮੰਗ ਕਰਦੇ ਹੈ ਕਿਸੇ ਨਾ ਕਿਸੇ ਬਹਾਨੇ। ਤਾਂ ਉਸੇ ਦੀ ਲੜੀ ਦੇ ਵਿੱਚ ਸਾਡੇ ਇੱਕ ਧਿਆਨ ਚ ਆਇਆ ਮੈਟਰ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਆਫੀਸਰਸ ਦੀ ਇਹ ਫੇਸਬੁੱਕ ਆਈਡੀ ਜਾਲੀ ਬਣਾਉਂਦੇ ਸੀਗੇ।
ਤੇ ਉਹ ਜਾਲੀ ਫੇਸਬੁੱਕ ਆਈਡੀ ਰਾਹੀਂ ਫਿਰ ਉਹ ਲੋਕਾਂ ਨੂੰ ਕੰਟੈਕਟ ਕਰਦੇ ਸੀਗੇ ਤੇ ਕੰਟੈਕਟ ਕਰਕੇ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ, ਜਿਵੇਂ ਇਸ ਇਸ ਸਪੈਸੀਫਿਕ ਕੇਸ ਦੇ ਵਿੱਚ ਉਹ ਬੰਦਾ ਕਹਿੰਦਾ ਸੀਗਾ ਕਿ ਅ, ਮਤਲਬ ਆਫੀਸਰ ਦੇ ਤੌਰ ਤੇ ਕਹਿੰਦਾ ਸੀ ਜੀ ਕਿ ਮੇਰਾ ਇੱਕ ਦੋਸਤ ਹੈ, ਆਰਮੀ ਦੇ ਵਿੱਚ ਹੈ, ਸੀਆਈਐਸਐਫ ਦੇ ਵਿੱਚ ਹੈ ਤੇ ਉਹਦੀ ਟਰਾਂਸਫਰ ਹੋ ਗਈ ਹੈ ਤੇ ਉਹਨੇ ਆਪਦਾ ਲਗੇਜ ਜਿਹੜਾ ਹੈਗਾ ਹੈ, ਉਹ ਅ, ਵੇਚਣਾ ਹੈ, ਇੱਥੇ ਵੇਚ ਕੇ ਜਾਣਾ ਹੈ ਕਿਉਂਕਿ ਉਹਦੀ ਦੂਰ ਟਰਾਂਸਫਰ ਹੋਈ ਹੈ ਤੇ ਤੁਸੀਂ ਇਹ ਲਗੇਜ ਜਿਹੜਾ ਹੈਗਾ ਸਸਤੇ ਰੇਟ ਤੇ ਖਰੀਦ ਲਓ। ਤਾਂ ਉਹ ਲਗੇਜ ਵਗੈਰਾ ਜਾਂ ਫਿਰ ਫਰਨੀਚਰ ਵਗੈਰਾ ਦਾ ਕੀ ਹੁੰਦਾ ਸੀ, ਉਹ ਬੰਦਾ ਆਪਦੇ ਪੈ ਅਕਾਊਂਟ 'ਚ ਪੈਸੇ ਪਵਾ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਸੀਗਾ। ਤਾਂ ਅ, ਇਹ ਸਾਰੇ ਅਕਾਊਂਟ ਸੀਗੇ, ਉਹ ਵੀ ਫੇਕ ਸੀਗੇ ਸਾਰੇ, ਜਿਨ੍ਹਾਂ ਦੇ ਬੈਂਕ ਅਕਾਊਂਟ 'ਚ ਪੈਸੇ ਪਵਾਉਂਦੇ ਸੀ। ਜਿਹੜੇ ਮੋਬਾਈਲ ਨੰਬਰ ਸੀਗੇ, ਉਹ ਵੀ ਫੇਕ ਆਈਡੀਜ਼ ਤੇ ਲਿੱਤੇ ਹੋਏ ਸੀਗੇ। ਇਹ ਇਹ ਵਨ ਆਫ the incident ਸੀ ਜਿਹੜੇ ਸਾਡੇ ਧਿਆਨ 'ਚ ਆਇਆ। ਤਾਂ ਇਹਦੇ ਰਿਗਾਰਡਿੰਗ ਇੱਕ ਜਿਹੜਾ ਮੇਨ ਬੰਦਾ ਹੈਗਾ ਉਹ ਅ, ਅਸੀਂ ਰਾਜਸਥਾਨ ਤੋਂ ਜਿਹੜਾ ਹੈਗਾ ਅਰੈਸਟ ਕਰ ਲਿਆ, ਮੁਹੰਮਦ ਕੈਫ ਅ, ਉਰਫ ਕੈਫ। ਇਹ ਇਹ B A B C A final B C A third year ਦਾ ਇਹ ਸਟੂਡੈਂਟ ਹੈ ਤੇ ਅਲਵਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਇਹਨੇ ਅ, ਪੜ੍ਹਿਆ ਲਿਖਿਆ ਅੰਗਰੇਜ਼ੀ ਬੋਲਣ ਵਾਲਾ ਮੁੰਡਾ ਇਹ ਤੇ ਵਧੀਆ ਇਹ ਅ, ਅੱਡ ਅੱਡ ਤਰ੍ਹਾਂ ਦਾ ਇਹਨੇ ਫਰਾਡ ਸ਼ੁਰੂ ਕੀਤਾ ਹੋਇਆ ਸੀਗਾ, ਜਿਵੇਂ ਕਿ ਫੇਸਬੁੱਕ ਫੇਕ ਫੇਕ ਐਡਵਰਟਾਈਜ਼ਮੈਂਟ। ਆਪਾਂ ਰੈਗੂਲਰਲੀ ਦੇਖਦੇ ਹੀ ਹਾਂ ਮੀਡੀਆ 'ਚ ਵੀ, ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਐਡਵਰਟਾਈਜ਼ਮੈਂਟ ਪਾ ਦਿੰਦੇ ਆ ਫੇਕ ਕਿ ਸਾਡੇ ਕੋਲ ਆਹ ਸਮਾਨ ਮਿਲਦਾ। ਜਦੋਂ ਬੰਦਾ ਕੰਟੈਕਟ ਕਰਦਾ, ਫਿਰ ਇਹ ਕਹਿੰਦੇ ਜੀ ਕਿ ਅਸੀਂ ਤਾਂ ਜੀ ਪੁਲਿਸ ਅਫਸਰ ਹੈ ਜਾਂ ਆਰਮੀ ਅਫਸਰ ਹੈ ਤੇ ਉਹ ਬੰਦਾ ਤਾਂ ਕਿ ਭਰੋਸਾ ਡਿਵੈਲਪ ਕਰ ਲੇ ਤੇ ਉਹਦੇ 'ਚ ਟਰਾਂਸਫਰ ਫੀਸ ਦੇ ਨਾਮ ਤੇ ਦਸ ਵੀਹ ਪਰਸੈਂਟ ਉਹ ਤੋਂ ਪਵਾ ਲੈਂਦੇ, ਫਿਰ ਗਾਇਬ ਹੋ ਜਾਂਦੇ ਆ। ਸਿਮਿਲਰਲੀ O L X ਦੇ ਨਾਮ ਤੇ ਫੇਕ ਐਡਵਰਟਾਈਜ਼ਮੈਂਟ ਤੇ ਉਸ ਤੋਂ ਇਲਾਵਾ sale and purchase of old coins। YouTube ਦੇ ਉੱਤੇ ਇਹਨਾਂ ਨੇ ਨਵਾਂ ਸ਼ੁਰੂ ਕੀਤਾ ਸੀ ਓਲਡ ਕੋਇਨਸ the sale and purchase ਦਾ। ਉਹਦੇ ਬੇਸਿਸ ਤੇ ਦਸ ਪਰਸੈਂਟ ਐਡਵਾਂਸ ਪੇਮੈਂਟ ਲੈ ਕੇ ਤੇ ਉਸ ਤੋਂ ਬਾਅਦ ਗਾਇਬ। ਤੇ ਉਸ ਤੋਂ ਬਾਅਦ ਨੈਕਸਟ ਜਿਹੜਾ ਸੀਗਾ ਲੋਨ, ਮੋਬਾਈਲ ਰਾਹੀਂ ਇਹ ਘੱਟ ਵਿਆਜ ਦੇ ਜਿਹੜੇ ਮੈਸੇਜ ਕਰਕੇ ਲੋਨ ਰਾਹੀਂ, ਲੋਨ ਫਰਾਡ ਜਿਹਨੂੰ ਆਪਾਂ ਕਹਿੰਦੇ ਆ ਕਿ ਘੱਟ ਰੇਟ ਤੇ ਲੋਨ ਪ੍ਰੋਵਾਈਡ ਕਰਨ ਦੇ, ਲੋਨ ਪ੍ਰੋਸੈਸਿੰਗ ਦੇ ਨਾਮ ਤੇ ਪੈਸੇ ਲੈ ਲੈਂਦੇ ਸੀਗੇ ਤੇ ਉਸ ਤੋਂ ਬਾਅਦ ਇਹ ਫਿਰ ਉਸ ਤੋਂ ਬਾਅਦ ਭੱਜ ਜਾਂਦੇ ਸੀਗੇ ਫੋਨ ਫੋਨ ਆਫ ਕਰਕੇ। ਤਾਂ ਇਹ ਜਿਹੜਾ ਇਹ ਬੰਦਾ ਸੀ, ਮੇਨ ਬੰਦਾ ਇਹਦੇ ਵਿੱਚ ਇਨਵੋਲਵ ਸੀਗਾ ਤੇ ਬਾਕੀ ਵੀ ਜਿਹੜੇ ਇਹਦੀ ਹੈਲਪ ਕਰਦੇ ਸੀ, ਜਾਲੀ ਬੈਂਕ ਅਕਾਊਂਟਸ ਵਾਲੇ ਜਾਂ ਫਿਰ ਜਾਲੀ ਮੋਬਾਈਲ ਨੰਬਰ ਪ੍ਰੋਵਾਈਡ ਕਰਨ ਵਾਲੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੇ ਅ, ਮੈਂ ਬਲਕਿ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਫੇਕ ਆਈਡੀਜ਼ ਵਾਲੇ ਹੁੰਦੇ ਆ, ਇਹਨਾਂ ਦੇ ਫਰਾਡ ਦੇ ਜਾਂ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ ਤੁਸੀਂ। ਜਿਹੜੇ ਇਹ ਐਡਵਾਂਸ ਪੈਸਾ ਪਵਾਉਣ ਵਾਲੇ ਜਾਂ ਇਸ ਟਾਈਪ ਦੇ ਵਿੱਚ, ਇਹ ਮੋਸਟਲੀ ਫਰਾਡ ਹੀ ਹੁੰਦੇ ਨੇ। ਤੁਸੀਂ ਆਪਣਾ ਪ੍ਰੋਪਰ ਵੈਰੀਫਾਈ ਕਰੋ ਬੰਦੇ ਨੂੰ। ਤੁਸੀਂ ਕੋਈ ਆਨਲਾਈਨ ਪਰਚੇਜ਼ ਕਰਨੀ ਹੈ ਤਾਂ ਵੀ ਪਹਿਲਾਂ ਅ, ਜਿਹੜੀ ਪ੍ਰੋਪਰ ਵੈਬਸਾਈਟਸ ਹੈਗੀ, ਆਥੈਂਟੀਕੇਟਿਡ ਵੈਬਸਾਈਟਸ ਹੈ, ਉਹਨਾਂ ਤੋਂ ਪਰਚੇਜ਼ ਕਰੋ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਤੋਂ ਪਰਚੇਜ਼ ਕਰੋ। ਤੇ ਇਹ ਜਿਹੜੇ ਸਸਤੇ ਰੇਟ ਦੇ ਵਿੱਚ ਲੋਨ ਵਾਲੇ ਹੈਗੇ, ਇਹ ਵੀ ਕਾਫੀ ਹੱਦ ਤੱਕ ਫਰਾਡ ਹੁੰਦੇ। ਜਿਹੜੇ ਪ੍ਰੋਪਰ ਇੰਸਟੀਟਿਊਸ਼ਨਸ ਹੈਗੇ ਆ, ਬੈਂਕਸ, ਐਨ ਬੀ ਐਫ ਸੀਜ਼ ਹੈ, ਤੁਸੀਂ ਉਹਨਾਂ ਤੋਂ ਹੀ ਜਿਹੜਾ ਲੋਨ ਹੈ ਉਹ ਲਓ।
ਸਰ, ਇਸ ਕੇਸ 'ਚ, ਪਾਰਟਿਕੂਲਰ ਕੇਸ 'ਚ ਕੋਈ ਪੰਜਾਬ ਦੇ ਸੀਨੀਅਰ ਆਫੀਸਰ ਦੀ ਫੋਟੋ ਲਾ ਕੇ ਇਹਨੇ ਠੱਗੀ ਮਾਰੀ ਸੀ ਜਾਂ ਕਿਸ ਤਰ੍ਹਾਂ ਵੀਆਈਪੀ ਕੌਣ?
ਤਿੰਨ ਚਾਰ ਸੀਨੀਅਰ ਅਫਸਰ ਸੀਗੇ। ਮੈਂ ਜਾਣਬੁੱਝ ਕੇ ਨਾਮ ਨਹੀਂ ਲੈਣਾ ਚਾਹ ਰਿਹਾ ਪ੍ਰੈਸ ਕਾਨਫਰੰਸ ਦੇ ਵਿੱਚ, ਬਟ ਤਿੰਨ ਚਾਰ ਆਫੀਸਰਸ ਦੇ ਨਾਮ ਤੇ ਇਹ ਚਲਾ ਰਹੇ ਸੀਗੇ। ਸਾਡੇ ਕੋਲ ਸਾਰੇ ਇਹਨਾਂ ਦੇ ਮੋਬਾਈਲਸ ਬਰਾਮਦ ਹੋਏ ਨੇ ਤੇ ਉਹਦੇ ਵਿੱਚ ਸਾਰੀ ਉਹਨਾਂ ਦੀ ਜਿਹੜੀ ਜਾਲੀ ਫੇਸਬੁੱਕ ਆਈਡੀਜ਼ ਚੱਲ ਰਹੀਆਂ, ਉਹਨਾਂ ਦੀ ਡਿਟੇਲਸ ਵੀ ਬਰਾਮਦ ਹੋਈਆਂ ਸਾਨੂੰ ਸਾਰੀਆਂ।
ਓਕੇ। ਤੇ ਕਿੰਨੇ ਲੋਕਾਂ ਨਾਲ ਠੱਗੀ ਕੀਤੀ ਹੈ ਤੇ ਕਿੰਨੇ?
ਜਿਹੜੇ ਵੀਆਈਪੀਜ਼ ਦੀ ਗੱਲ ਹੋ ਰਹੀ ਹੈ, ਆਈਪੀਐਸ ਅਫਸਰਾਂ ਦੀ ਗੱਲ ਹੋ ਰਹੀ ਹੈ, ਸਿਰਫ ਪੰਜਾਬ ਦੇ ਹੀ ਸੀਗੇ ਜਾਂ ਫਿਰ ਕਿਉਂਕਿ ਚੰਡੀਗੜ੍ਹ ਵੀ ਨਾਲ ਲੱਗਦਾ ਹੈ, ਹਰਿਆਣਾ ਵੀ ਨਾਲ ਲੱਗਦਾ ਹੈ, ਉੱਥੇ ਦੇ ਵੀ ਬਣਾ ਕੇ ਕਰ ਰਹੇ ਸੀਗੇ?
ਇਹ ਹਜੇ ਤੱਕ ਤਾਂ ਸਾਨੂੰ ਪੰਜਾਬ ਪੁਲਿਸ ਦੇ ਹੀ ਆਫੀਸਰਸ ਜਿਹੜੇ ਹੈਗੇ ਆ, ਉਹ ਅ, ਇਹਨਾਂ ਦੀ ਆਈਡੀਜ਼ ਚੋਂ ਮਿਲਿਆ। ਬਾਕੀ ਇਹਨਾਂ ਦਾ ਮੋਬਾਈਲ ਜਿਹੜਾ ਫੋਰੈਂਸਿਕ ਵਾਸਤੇ ਵੀ ਭੇਜਿਆ ਗਿਆ।